ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ, ਬਾਈ ਕੋਲ ਚਾਰ ਨਗ ਵਿਕਾਊ ਆ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਪੁਆਇੰਟ ਅਠਵੰਜਾ ਇਕਤਾਲੀ ਅੱਠ ਪੰਜਾਹ ਜੀ।
ਠੀਕ ਹੈ ਜੀ। ਬਾਈ ਜੀ, ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਆਪਣੇ ਕੋਲ ਹਰ ਟਾਈਮ ਪਸ਼ੂ ਹਾਜ਼ਰ ਹੁੰਦੇ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਦੱਸੋ ਜੀ ਜਰਸੀ ਦੀ ਜਾਣਕਾਰੀ।
ਜਰਸੀ ਵੀਰੇ ਸਵੇਰੇ ਹੀ ਸੂਈ ਆ, ਬਸ ਜੇਰ ਪੈਣ ਨਾਲ ਕੋਈ ਆ, ਮਾੜੀ ਮੋਟੀ ਕੋਈ ਰਹਿ ਗਈ।
ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਦਿੱਤੀ ਆ ਇਹਨੇ।
ਬੱਸੀ ਦਿੱਤੀ ਆ।
ਹਾਂਜੀ ਹਾਂਜੀ।
ਭਰਾ ਬੱਸੀ ਚੈੱਕ ਕਰ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਤੋਰੋਗੇ ਭਰਾ ਮਾੜਾ ਜਿਹਾ?
ਤੋਰ ਦਿੰਨੇ।
ਲਓ ਲਓ ਜੀ, ਬੱਸੀ ਬਹੁਤ ਸੋਹਣੀ ਆ ਤੇ ਹਲੇ ਜੇਰ ਤੁਹਾਡੇ ਸਾਹਮਣੇ ਲੌਂਕੀ ਜਾਂਦੀ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਪਹਿਲੇ ਹੀ ਇਹਦਾ।
ਰੇਟ ਤਾਂ ਜਮਾ ਜਾਇਜ਼ ਹੀ ਕਰਨਾ ਆਪਾਂ ਲੈਣ ਦੇਣ ਵਾਲਾ ਜੀ।
ਹਾਂਜੀ।
ਠੀਕ ਆ ਜੀ।
ਠੀਕ ਹੈ ਜੀ।
ਇੱਕ ਨਾ ਇੱਕ ਫ੍ਰੀ ਆ, ਹੁਣ ਤੁਹਾਨੂੰ ਵੀ ਪਤਾ ਹੈਗਾ।
ਹਾਂਜੀ ਹਾਂਜੀ।
ਠੀਕ ਆ, ਸਾਰਾ ਜੇਰ ਜੂਰ ਬਸ ਪੈ ਜਾਣੀ ਆ, ਕੋਈ ਚੱਕਰ ਨਹੀਂ ਇਹਦਾ। ਥਣ ਲੇਵੇ ਦੀ ਪੂਰੀ ਸਾਫ ਆ, ਠੰਡੀ ਸੀਲ ਆ।
ਹਾਂਜੀ ਹਾਂਜੀ।
ਤੇ ਹੱਥ ਤੋਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ, ਚੋਈ ਚਾਈ ਹਜੇ ਹੈ ਨਹੀਂ, ਸੀਲ ਆ, ਜਿਵੇਂ ਮਰਜ਼ੀ ਹੱਥ ਮਾਰੀ ਚਲੋ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਰੇਟ ਫਿਰ ਦੱਸੋ ਜੀ ਜਾਇਜ਼।
ਰੇਟ ਇਹਦਾ ਅੜਤਾਲੀ ਹਜ਼ਾਰ ਰੁਪਇਆ ਜੀ ਲੈਣ ਦੇਣ ਜਮਾ।
ਠੀਕ ਹੈ ਜੀ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ।
ਵੱਛੀ ਪੂਰੀ ਚੰਗੀ ਆ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ ਬਾਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਦੂਜੀ ਵਾਰ ਦੂਜੇ ਸੂਏ ਸੂਣ ਵਾਲੀ ਇਹ, ਪੰਜ ਦਾ ਰਹਿੰਦਾ ਜੀ ਇਹਦੇ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਇਹਦਾ ਸੰਤਾਲੀ ਹਜ਼ਾਰ ਰੁਪਇਆ।
ਇਹਦਾ ਸੰਤਾਲੀ ਹਜ਼ਾਰ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਪੰਜ ਕੁ ਦਿਨ ਬਾਈ ਕਹਿੰਦਾ ਬਾਕੀ ਆ। ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਰੇਟ ਵੀ ਆਪਦਾ ਚੰਗੀ ਪਲੀ ਪਲੋਸੀ ਭਰਾ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਜੀ। ਲਓ ਜੀ, ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬੰਦ ਹੋ ਜੀ, ਬੰਦ। ਹਾਂਜੀ ਬਾਈ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਗੱਭਣ ਆ ਜੀ, ਬਸ ਤਿਆਰ ਹੀ ਆ ਜੀ ਇਹ।
ਇਹ ਦੇਸੀ ਪੁਣੇ ਚ ਆ ਜਾਂਦੀ?
ਹਾਂਜੀ, ਦੇਸੀ ਪਣ ਚ ਆ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਬੁੱਕੀ ਹੈ?
ਬਸ ਤਿਆਰ ਹੀ ਆ ਜੀ, ਇਹਦਾ ਦਿਨ ਪੂਰੇ ਹੀ ਆ ਜਾਣੀ। ਦਿਨ ਲੈ ਵੀ ਸਕਦੇ ਆ, ਸੂ ਵੀ ਸਕਦੇ ਆ।
ਇੱਕ ਅੱਧਾ ਦਿਨ ਲੈ ਤੇ ਰੇਟ ਭਰਾ ਦਾ?
ਰੇਟ ਦਾ ਪੱਚੀ ਹਜ਼ਾਰ ਰੁਪਇਆ ਜੀ।
ਰੇਟ ਪੱਚੀ ਹਜ਼ਾਰ। ਲਓ ਭਰਾ, ਇਹ ਦੇਸੀ ਚ ਆ ਜਾਂਦੀ ਹੈ, ਦੇਖ ਸਕਦੇ ਹੋ। ਥਣ ਥੁਣ।
ਥਣ ਲੇਵਾ ਪੂਰਾ ਚੰਗਾ, ਦੂਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਪੂਰੀ।
ਬਾਕੀ ਰੇਟ ਵੀ ਬਹੁਤ ਜਾਇਜ਼ ਆ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਨਾ, ਜਿਹਨੇ ਦੇਸੀ ਇਹ ਥੋੜੀ ਕਾਲੇ ਪਣੇ ਚ ਆ ਗਈ।
ਠੰਡੀ ਸੀਲ ਪੂਰੀ ਆ, ਹੈਲਥ ਫੈਲਥ ਨਹੀਂ ਕਰਦੀ, ਕੋਈ ਮਾਰਦੀ ਨਾ, ਜਿਵੇਂ ਮਰਜ਼ੀ ਹੱਥ ਉੱਥ ਮਾਰੀ ਚੱਲੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਹੈ ਜੀ। ਮੋੜ ਦੇ ਭਰਾ, ਮੋੜ ਦੇ। ਲਓ ਜੀ, ਚਲੋ ਭਰਾ, ਰੇਟ ਜਮਾ ਬਿਲਕੁਲ ਜਾਇਜ਼ ਆ। ਦੁੱਧ ਬਾਈ ਕਿੰਨਾ ਕੁ ਦਊ ਤੁਹਾਡੇ ਹਿਸਾਬ ਨਾਲ?
ਦੁੱਧ ਵੀਰੇ ਦਸ ਦਸ ਗਿਆਰਾਂ ਕਿਲੋ ਦਿੱਤਾ ਇਹਨੇ ਪਹਿਲੇ ਸੂਏ, ਦੂਜੇ ਸੂਏ ਸੂਣਾ ਜੀ ਹੁਣ ਇਹਨੇ।
ਠੀਕ ਹੈ ਜੀ, ਠੀਕ ਹੈ।
ਇੱਥੋਂ ਲੋਕਲ ਹੀ ਲਈ ਆ ਆਪਾਂ।
ਠੀਕ ਹੈ ਜੀ।
ਹਾਂਜੀ।
ਠੀਕ। ਹਾਂਜੀ ਵੀ ਚਾਰ ਨੰਬਰ ਦਾ ਦੱਸੋ ਜੀ।
ਚਾਰ ਨੰਬਰ ਇਹ ਸੂਈ ਆ ਜੀ, ਬੱਚੀ ਆ ਇਹਦੇ ਮਗਰ।
ਹਾਂਜੀ।
ਤੇ ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਥੱਲੇ ਛੇ ਕਿਲੋ, ਆਪਾਂ ਪੰਜ ਦੇ ਦਾਂਗੇ ਚਵਾ ਕੇ ਜੀ।
ਠੀਕ ਹੈ ਜੀ।
ਕੱਲ ਹੀ ਆਈ ਆ ਆਪਣੇ ਕੋਲੇ, ਬਾਹਲੇ ਗਰੀਬ ਘਰੇ ਸੀ ਉਹ ਜੇ, ਸਾਂਭ ਸੰਭਾਈ ਨਹੀਂ ਹੋਈਗੀ।
ਠੀਕ ਹੈ। ਰੇਟ ਭਰਾ ਦਾ?
ਰੇਟ ਦਾ ਪੰਦਰਾਂ ਹਜ਼ਾਰ ਰੁਪਇਆ ਲੈਣ ਦੇਣੀ ਆ ਜਮਾ।
ਲੋ ਭਰਾ, ਬੱਸੀ ਬਹੁਤ ਟੌਪ ਦੀ ਮਗਰ।
ਹਾਂਜੀ, ਬੱਚੀ ਪੂਰੀ ਚੰਗੀ ਆ, ਵੇਖ ਲਓ।
ਹਾਂਜੀ
ਹਾਂਜੀ, ਐਚ ਐਫ ਪੂਰੀ ਵਧੀਆ, ਪੰਜ ਹਜ਼ਾਰ ਦੀ ਤਾਂ ਬੱਚੀ ਹੋਈ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ।
ਲੋ ਭਰਾ, ਤੋਰ ਦੋ ਮਾੜਾ ਜਿਹਾ।
ਬਾਕੀ ਤੋਰ ਕੇ ਦਿਖਾ ਦਿੰਨੇ ਆਪਾਂ, ਠੰਡੀ ਸੀਲ ਆ ਪੂਰੀ, ਹਲਤ ਫਲਤ ਨਹੀਂ ਕਰਦੀ।
ਬਾਕੀ ਸੇਵਾ ਦੇ ਸਿਰ ਤੇ ਦੁੱਧ ਜੀ।
ਹਾਂਜੀ ਹਾਂਜੀ, ਕੱਲ ਹੀ ਆਈ ਆ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ। ਲੋ ਭਰਾ, ਚੈੱਕ ਕਰ ਸਕਦੇ।
ਉਹ ਕਿੱਧਰ ਫਸ ਗਈ?
ਲੋ ਜੀ, ਤੋਰਾ ਤੋਰਾ ਤੁਹਾਡੇ ਸਾਹਮਣੇ ਆ। ਲੋ ਜੀ, ਠੀਕ ਹੈ ਜੀ, ਠੀਕ ਹੈ। ਬੰਨ ਲਿਓ ਭਰਾ, ਮੋੜ ਲਿਓ।
ਕੋਈ ਮਾਰਦੀ ਨਹੀਂ, ਜਿਵੇਂ ਮਰਜੀ ਹੱਥ ਉੱਥ ਮਾਰੀ ਚੱਲ।
ਠੀਕ ਹੈ ਜੀ।
ਹਾਂ, ਕੋਈ ਹਲਤ ਫਲਤ ਨਹੀਂ ਕਰਦੀ, ਕੋਈ ਮਰਜੀ ਚੋਈ ਚੱਲੇ, ਨਿਆਣਾ ਪਾ ਕੇ ਰੱਸੀ ਪਵਾ ਕੇ।
ਬਾਕੀ ਰੇਟ ਵੀ ਬਾਈ ਜਮਾ ਜਾਇਜ਼ ਆ।
ਹਾਂ, ਜਮਾ ਥਣਾ ਦੀ ਓਕੇ ਜਮਾ, ਥਣ ਲਿਆ ਗਾਰੰਟੀ ਆ ਆਪਣੀ ਫੁੱਲ।
ਥਣ ਬਾਈ ਓਕੇ ਜਮਾ?
ਜੇ ਕੋਈ ਭੈਣ ਭਰਾ ਉਹਦਾ ਵੀਡੀਓ ਤੋਂ ਵੀ ਮੰਗਾਉਂਦਾ ਤਾਂ ਵੀ ਆਪਣੀ ਘਰ ਤਾਂ ਹੀ ਗਾਰੰਟੀ ਆ।
ਠੀਕ ਹੈ ਜੀ।
ਬੇਸ਼ੱਕ ਦੀ ਆਪਦੇ ਘਰੇ ਲਵਾ ਕੇ ਚੋ ਕੇ ਪੈਸੇ ਦੇ ਦੇਵੇ ਆਪਾਂ ਨੂੰ।
ਠੀਕ ਹੈ ਜੀ।
ਉਵੇਂ ਨੂੰ ਕੋਈ ਮਾਰਦੀ ਨਹੀਂ, ਜਿੱਧਰ ਦੀ ਮਰਜ਼ੀ ਹੱਥ ਉੱਤ ਮਾਰੀ ਚਲੋ ਲੈ।
ਠੀਕ ਹੈ ਜੀ।
ਉਵੇਂ ਤਾਂ ਹੈ ਹੀ ਨਹੀਂ ਕੋਈ ਐ ਮਾਰਨ ਵਾਲੀ ਤਾਂ ਲੈ।
ਠੀਕ ਹੈ ਜੀ। ਬਾਕੀ ਬੱਸੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ, ਬੱਚੀ ਬਹੁਤ ਚੰਗੀ ਹੈ ਮਗਰ।
ਠੀਕ ਹੈ ਜੀ, ਠੀਕ। ਬਾਈ ਕੋਲ ਭਰਾ ਚਾਰ ਗਾਵਾਂ, ਚਾਰੇ ਤੁਹਾਨੂੰ ਦਿਖਾ ਦੀਆਂ ਤੋਰ ਕੇ, ਠੀਕ ਹੈ ਨਾ। ਤੇ ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.